ਕੱਟ ਜੇ ਜੀਵਨ ਤੇਰਾ ਗੁਰੂ ਜਸ ਗਾ ਕੇ ਧਰਤੀ ਨੂੰ ਕਿਤੇ ਦੇਵੀਂ ਨਾ ਸਤਿਗੁਰ ਜੀ ਰੱਖੇ ਚਰਨਾਂ ਦੇ ਕੋਲ ਮੇਰਾ ਵਾਲਿਆ, ਸਤਿਗੁਰ ਜੀ ਰੱਖੇ ਚਰਨਾਂ ਦੇ ਕੋਲ ਮੇਰਾ ਵਾਲਿਆ। ਇਹ ਕੈਲੰਡਰ ਇੰਗਲੈਂਡ ਵਿੱਚ ਬਣਿਆ, ਤਿੰਨ ਸੌ ਪੈਂਹਠ ਦਿਨ ਗਿਣੇ। ਵੈਸੇ ਬਾਣੀ ਕਹਿੰਦੀ ਏ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮੋਹ ਨਾ ਕੋਏ। ਉਹ ਕਰਤਾ ਪੁਰਖ ਸ੍ਰਿਸ਼ਟੀ ਨੂੰ ਸਿਰਜਣਹਾਰਾ ਹੈ, ਉਹੀ ਜਾਣਦਾ ਹੈ, ਪਰ ਇਨਸਾਨ ਨੇ ਆਪਣੀ ਬੁੱਧੀ ਦੇ ਅਨੁਸਾਰ ਤਿੰਨ ਸੌ ਪੈਂਹਠ ਦਿਨ ਗਿਣ ਲਏ। ਮੇਰੇ ਤੋਂ ਪਹਿਲਾਂ ਸੰਤ ਬਾਬਾ ਦੀਦਾਰ ਸਿੰਘ ਜੀ ਨੇ ਗੱਲ ਆਖੀ। ਗੁਰਮੁਖੋ, ਜਰਾ ਸੋਚ ਕੇ ਵੇਖੋ, ਜਿਹੜੇ ਪਿਛਲੇ ਤਿੰਨ ਸੌ ਪੈਂਹਠ ਗਿਣੇ, ਉਹਨਾਂ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਕਿੰਨੇ ਸੱਜਣ ਸਾਡੀ ਜ਼ਿੰਦਗੀ 'ਚ ਆਏ ਹੋਣਗੇ, ਕਿੰਨੇ ਸੱਜਣ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਤੁਰ ਗਏ ਹੋਣਗੇ, ਜਿਨ੍ਹਾਂ ਨੇ ਕਦੀ ਮੁੜ ਕੇ ਮਿਲਣਾ ਨਹੀਂ। ਇਸ ਤਰ੍ਹਾਂ ਅੱਜ ਨਵਾਂ ਸਾਲ ਚੜ੍ਹਿਆ, ਗਿਣਤੀ ਆਪਣੇ ਸਤਿਗੁਰ ਕਾ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰਾ ਰਹਾਉ। ਅੰਤਰਜਾਮੀ ਕਰਨੇ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਨੀ ਲਾਗੇ, ਇੱਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ, ਹੈ ਭੀ ਹੋਵਨ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਜੀ ਜਿਹੜਾ ਨੇ ਐਡੀ ਨਿਮਰਤਾ ਦਿਖਾਈ, ਆਉਂਦੇ ਸਾਰ ਕਹਿੰਦੇ, ਬੈਂਸ ਸਾਹਿਬ, ਭਾਵੇਂ ਟੈਂਕਰਾਂ ਤੇ ਦੂਜੀਆਂ ਗੱਡੀਆਂ ਦਾ ਮੈਨੂੰ ਪ੍ਰਧਾਨ ਚੁਣਿਆ, ਪਰ ਮੈਂ ਤਾਂ ਸੇਵਾਦਾਰ ਹੀ ਸਮਝਦਾ। ਮੇਰੇ ਵੀਰ ਦਿਲਬਾਗ ਸਿੰਘ ਜੀ, ਜੋ ਕਿ ਟੈਕਸੀ ਦਾ ਕੰਮ ਕਰਦੇ ਨੇ, ਉੱਥੋਂ ਦੇ ਮੁੱਖ ਸੇਵਾਦਾਰ, ਜਿੱਥੇ ਸੰਤ ਬਾਬਾ ਦੀਦਾਰ ਸਿੰਘ ਜੀ, ਹੋਰ ਸਾਰੀਆਂ ਪਰਸਨੈਲਿਟੀਆਂ ਪਹੁੰਚੀਆਂ, ਮੇਰੇ ਸਾਹਮਣੇ ਖੜੇ ਨੇ ਸਰਦਾਰ ਸੁਖਦੇਵ ਸਿੰਘ ਜੀ ਪਣੇਸਰ ਸਾਹਿਬ, ਜਾਗਰਣ ਪੱਤਰਕਾਰ, ਜਾਗਰਣ ਟੀਵੀ ਤੋਂ। ਮੈਂ ਪਣੇਸਰ ਸਾਹਿਬ ਤੁਹਾਡੇ ਬਾਰੇ ਇੱਕ ਗੱਲ ਕਹਿਣ ਲੱਗਾ ਆ, ਸਾਰੇ ਮੇਰੇ ਵੀਰ ਵੀ ਧਿਆਨ ਦੇਵਣ। ਪੁਰਾਣਾ ਸਮਾਂ ਹੁੰਦਾ ਸੀ ਪੁਰਾਣਾ, ਲੋਕੀ ਪੁਲਿਸ ਤੋਂ ਡਰਦੇ ਸੀ, ਪੁਲਿਸ ਤੋਂ। ਜੇ ਪਿੰਡ 'ਚ ਇੱਕ ਸਿਪਾਹੀ ਆ ਜਾਣਾ, ਸਾਰਿਆਂ ਨੇ ਕਹਿਣਾ ਵੀ ਕਿੱਧਰ ਆਇਆ, ਕੁਝ ਹੋਣ ਵਾਲਾ ਏ। ਹੁਣ ਪੁਲਿਸ ਤੋਂ ਡਰਨ ਤੋਂ ਤਾਂ ਲੋਕ ਹਟ ਗਏ।
ਹੁਣ ਕੀ ਤੋਂ ਡਰਦੇ ਨੇ? ਭਾਵੇਂ ਉਹ ਨੇਤਾ ਹੋਵੇ, ਭਾਵੇਂ ਅਭਿਨੇਤਾ ਹੋਵੇ, ਭਾਵੇਂ ਬੁਲਾਰਾ ਹੋਵੇ, ਦਿਲਬਾਗ ਸਾਹਿਬ, ਪੱਤਰਕਾਰ ਤੋਂ ਡਰਦੇ ਨੇ। ਇਹ ਪੱਤਰਕਾਰ ਦੀ, ਸੁਖਦੇਵ ਸਿੰਘ ਦੇ ਵੀਰ ਦੀ ਐਸੀ ਕਲਮ ਆ ਨਾ, ਗੁਰੂ ਕਿਰਪਾ ਕਰੇ, ਜੇ ਕਿਸੇ ਮੇਰੇ ਵਰਗੇ ਮਿਹਰਬਾਨ ਹੋ ਜਾਏ ਨਾ, ਤਾਂ ਸਵੇਰ ਨੂੰ ਧਰਤੀ ਵੱਢ ਕੇ ਅੰਬਰਾਂ ਦੀ ਉਡਾਰੀ ਲਾ ਦਿੰਦੀ ਏ। ਜਿਹੜਾ ਜ਼ਿਆਦਾ ਆਕੜ ਕੇ ਦਿਖਾਵੇ ਨਾ, ਜਾਂ ਸਵੇਰ ਨੂੰ ਉੱਠ ਕੇ ਚਾਹ ਦਾ ਕੱਪ ਫੜਦਾ, ਜੇ ਪੱਤਰਕਾਰ ਦੀ ਨਿਗਾਹ ਵਿੰਗੀ ਹੋ ਜਾਵੇ ਤਾਂ ਇੰਨੀ ਕੁ ਖੱਲ ਲਾ ਦਿੰਦਾ ਸਵੇਰੇ ਕਲਮ ਦੇ ਨਾਲ, ਉੱਤ ਨੂੰ ਧਰਤੀ ਉੱਤੇ ਲਾ ਦਿੰਦਾ ਹੈ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਤੇ ਕੌਮ ਪ੍ਰਤੀ ਸੱਚੋ ਸੱਚ ਲਿਖਣ ਤੇ ਸੰਗਤਾਂ ਵਿੱਚ ਵਰਤਾਣ ਦੀ ਬਲਬੁੱਧੀ ਬਖਸ਼ੇ। ਆਓ ਗੁਰਮੁਖੋ, ਗਿਆਨੀ ਸਤਨਾਮ ਸਿੰਘ ਜੀ ਨੇ ਸੁਖਮਨੀ ਸਾਹਿਬ ਦਾ ਜਾਪ ਕੀਤਾ। ਜਿਨ੍ਹਾਂ ਨੇ ਹੁਕਮਨਾਮਾ ਸੁਣਿਆ, ਕਈ ਵਾਰੀ ਬੰਦਾ ਬੈਠਾ ਹੁੰਦਾ, ਉਹ ਸੁਣਦਾ ਨਹੀਂ ਹੁੰਦਾ। ਹੁਕਮਨਾਮਾ ਪਤਾ ਕਿਹੜਾ ਆਇਆ? ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਤੁਸੀਂ ਕਹੋਗੇ ਕਿੱਥੇ ਲੱਥੇ? ਕੋਈ ਉਦਾਹਰਨ ਦਿਓ। ਜਿਹੜੀ ਤਰਲੋਚਨ ਸਿੰਘ ਜੀ ਵੀ ਹਾਜ਼ਰੀ ਲਾ ਕੇ ਗਏ ਨੇ ਤੇ ਅਮਰੀਕ ਸਿੰਘ ਜੀ ਬੈਠੇ ਨੇ, ਕਿਉਂਕਿ ਭਾਵੇਂ ਮੈਂ ਸਾਰੀ ਸੰਗਤ ਦੇ ਨਾਂ ਨਹੀਂ ਜਾਣਦਾ, ਪੂਰਾ ਗੁਰੂ ਜਾਣਦਾ ਏ। ਮੈਂ ਗੱਲ ਕਰ ਰਿਹਾ ਸੀ ਕਿੱਥੇ ਭੈ ਲਾਥੇ, ਕਿੱਥੇ ਧਿਆਨ ਦਿਓ। ਅੱਜ ਅਸੀਂ ਖੁਸ਼ੀਆਂ ਮਨਾ ਰਹੇ ਹਾਂ, ਅਰਦਾਸਾਂ ਕਰ ਰਹੇ ਹਾਂ, ਮਹਾਰਾਜ ਸਾਡੀ ਟਰਾਂਸਪੋਰਟ ਨੂੰ ਚੜ੍ਹਦੀ ਕਲਾ ਰੱਖੀ। ਇਹ ਕਿਵੇਂ ਹੋਇਆ? ਇਹ ਨਹੀਂ ਸੀ ਹੋਣਾ। ਆਨੰਦਪੁਰ ਸਾਹਿਬ ਇੱਕ ਵਫਦ ਆਇਆ, ਜਿਹਦੀ ਅਗਵਾਈ ਕਰ ਰਿਹਾ ਹੈ ਪੰਡਿਤ ਕਿਰਪਾ ਰਾਮ। ਤੇ ਕਿਹਦੀ ਸ਼ਰਨ ਆਇਆ? ਧਰਮ ਦੀ ਚਾਦਰ, ਨੌਵੇਂ ਪਾਤਸ਼ਾਹ।
ਨਾਰੀ ਜਿਸਨੇ ਕੀਤੀ ਖੂਬ ਤਿਆਰੀ, ਬਦਲ ਫੌਜ ਹੈ ਭਾਰੀ, ਜਿਸਨੇ ਕੀਤੀ ਖੂਬ ਤਿਆਰੀ। ਹੈ ਹਥਿਆਰ ਬੰਦੇ ਸਾਰੀ, ਹੈ ਹਥਿਆਰ ਬੰਦੇ ਸਾਰੀ, ਵੈਰੀ ਸਿਰ ਚੜਿਆ ਆਉਂਦਾ ਏ। ਪਲਕਨੇ ਦੇ ਮਸਤ ਹਾਥੀ ਤਾਂ ਬਣਿਆ ਆਉਂਦਾ ਏ। ਪਲਕਨੇ ਦੇ ਮਸਤ ਹਾਥੀ ਤਾਂ ਬਣਿਆ ਆਉਂਦਾ ਏ। ਸਾਰਾ ਹਾਲ ਸੁਣਾਇਆ, ਨਾ ਬੈਰੀ ਨੂੰ ਸਬਕ ਸਿਖਾਇਆ। ਸਾਰਾ ਹਾਲ ਸੁਣਾਇਆ, ਨਾ ਬੈਰੀ ਨੂੰ ਸਬਕ ਸਿਖਾਇਆ। ਨੇ ਸਾਰਾ ਹਾਲ ਸੁਣਾਇਆ, ਨਾ ਬੈਰੀ ਨੂੰ ਸਬਕ ਸਿਖਾਇਆ। ਸਾਰਾ ਹਾਲ ਸੁਣਾਇਆ, ਨਾ ਬੈਰੀ ਨੂੰ ਸਬਕ ਸਿਖਾਇਆ। ਬਾਰੇ ਦੀਪ ਫਰਮਾਇਆ, ਬਾਰੇ ਦੀਪ ਫਰਮਾਇਆ, ਉਹਨਾਂ ਸਮਾਂ ਗਵਾਉਂਦਾ ਏ। ਪਲ ਕਿਲੇ ਦੇ ਮਸਤ ਹਾਥੀ ਤਾਂ ਵਧਿਆ ਆਉਂਦਾ ਏ। ਪਲ ਕਿਲੇ ਦੇ ਮਸਤ ਹਾਥੀ ਤਾਂ ਵਧਿਆ ਆਉਂਦਾ ਏ। ਪਲ ਕਿਲੇ ਦੇ ਮਸਤ ਹਾਥੀ ਤਾਂ ਵਧਿਆ ਆਉਂਦਾ ਏ। ਸ਼ਬਦ ਹੈ ਸੱਤ, ਜਿਹੜਾ ਆਇਆ ਸੋ ਪਾਰ ਲੰਘਾਇਆ, ਚੰਗਾ ਮੰਦਾ ਪੁੱਛਿਆ ਹੀ ਨਹੀਂ। ਹਰੇਕ ਨਾਲ ਪਿਆਰ, ਛੋਟੇ ਤੋਂ ਲੈ ਕੇ ਬੜੇ ਨਾਲ। ਤੇ ਸੰਗਤਾਂ ਨੇ ਉਹਨਾਂ ਨੂੰ ਆਪਣੀਆਂ ਤਲੀਆਂ ਪਰ ਰੱਖਿਆ ਆ। ਮੈਂ ਇੱਕ ਗੱਲ ਕਰਨੀ ਸੀ ਕਿ ਉਹਨੂੰ ਪਹਿਲਾਂ ਹੀ ਕਰ ਲੈਣਾ। ਕਈ ਵਾਰੀ ਪਤਾ ਕੀ ਕਹਿੰਦੇ ਹੁੰਦੇ ਬਈ, ਆ ਮੈਂ ਗੱਲ ਕਰਾਂ ਨਾ ਦੁਨੀ ਚੰਦ ਦੀ, ਮੇਰੇ ਵਰਗਾ ਸਟੇਜ ਤੇ ਖੜ ਕੇ ਦੁਨੀ ਚੰਦ ਦੀ ਖਲ ਲਾਹੁੰਦਾ। ਜਰਾ ਸੋਚ ਕੇ ਵੇਖੋ, ਜੇ ਦੁਨੀ ਚੰਦ ਇੰਨਾ ਮਾੜਾ ਹੁੰਦਾ ਤਾਂ ਕਲਗੀਧਰ ਪਾਤਸ਼ਾਹ ਦਾ ਨਾਂ ਲੈਂਦੇ? ਕਿਉਂ ਲਿਆ? ਉਹ ਭਾਈ ਸਾਲੋ ਦਾ ਪੋਤਰਾ। ਭਾਈ ਸਾਲੋ ਕੌਣ ਹੈ? ਪੰਜਵੇਂ ਪਾਤਸ਼ਾਹ ਦਾ ਅਨੰਨ ਸਿੱਖ। ਇੰਨੀ ਸੇਵਾ ਕੀਤੀ, ਇੰਨੀ ਸੇਵਾ ਕੀਤੀ, ਬਾਣੀ ਦਾ ਫਰਮਾਨ ਆ ਗਿਆ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਕਹਿੰਦੇ ਹੁੰਦੇ ਨੇ, ਮੈਂ ਫਲਾਨਾ ਮੁੰਡਾ ਤਾਂ ਆਪਣੇ ਬਾਬੇ ਦੀ ਦੇਣ ਖਾਈ ਜਾਂਦਾ। तारों की छांव सतगुर किले से रवां हुए, कस के कमर थे सारे जवां हुए, चारों पिसर हजूर के हमराह सवार थे, जोरावर और फतेह जीत और जुझार थे। ਪੰਜ ਸੌ ਸਿੰਘਾਂ ਦਾ ਜਥਾ ਅਨੰਦਾਂ ਦੀ ਪੁਰੀ ਨੂੰ ਸਦਾ ਲਈ ਅਲਵਿਦਾ ਕਹਿ ਕੇ ਕੀਰਤਪੁਰ ਸਾਹਿਬ ਵੱਲ ਨੂੰ ਆ ਰਿਹਾ।
ਲਾਂਘਿਆ ਕੀਰਤਪੁਰ ਝੱਖੀਆਂ ਪਿੰਡ ਕੋਲ ਪਹੁੰਚੇ ਨੇ। ਜ਼ਾਲਮ ਬੇਕਿਰਕ ਹੋ ਕੇ ਸਾਰੀਆਂ ਕਸਮਾਂ ਛਿੱਕੇ ਤੇ ਟੰਗ ਕੇ ਇਸ ਹਜੂਮ ਤੇ ਟੁੱਟ ਕੇ ਪੈ ਗਿਆ। ਗੁਰੂ ਸਾਹਿਬ ਦਾ ਪਰਿਵਾਰ ਤਿੰਨਾਂ ਹਿੱਸਿਆਂ ਵਿੱਚ ਹੋ ਗਿਆ। ਗੁਰੂ ਸਾਹਿਬ ਨੇ ਆਸਾ ਦੀ ਵਾਰ ਦਾ ਕੀਰਤਨ ਕਰਕੇ ਨੀਲਾ ਸਰਸਾ ਵਿੱਚ ਠੇਲ ਦਿੱਤਾ। ਬਹੁਤ ਸਾਰੇ ਸਿੰਘ ਸਰਸਾ ਦੀ ਭੇਟ ਚੜ ਗਏ। ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਭਾਈ ਮਨੀ ਸਿੰਘ ਦੇ ਨਾਲ ਦਿੱਲੀ ਵਾਲੇ ਰਸਤੇ ਪੈ ਗਈਆਂ। ਪਰ ਦੋ ਮਾਸੂਮ ਜਿੰਦਾਂ, ਇੱਕ ਸੱਤ ਸਾਲ ਦੀ ਹੈ, ਇੱਕ ਨੌਂ ਸਾਲ ਦੀ ਹੈ, ਨਾਲ ਬਜ਼ੁਰਗ ਮਾਤਾ, ਮਾਤਾ ਗੁਜਰ ਕੌਰ, ਚੁਰਾਸੀ ਸਾਲ ਉਮਰ ਹੈ। ਪਾਣੀ ਵਿੱਚ ਨਹੀਂ ਵੜ ਸਕਦੇ, ਧਰਮ ਯੁੱਧ ਵਿੱਚ ਹਿੱਸਾ ਨਹੀਂ ਲੈ ਸਕਦੇ, ਪਰ ਮਾਂ ਸ਼ੇਰ ਦੀ ਮਾਂ ਆਪਣੇ ਪੋਤਰਿਆਂ ਨੂੰ ਵੀ ਆਪਣੀਆਂ ਦੋਨੇ ਉਂਗਲਾਂ ਫੜਾ ਕੇ ਪਾਣੀ ਦੇ ਕੰਢੇ ਕੰਢੇ ਤੁਰ ਜਾਂਦੀ ਏ। ਇਤਿਹਾਸਕਾਰ ਲਿਖਦੇ ਨੇ, ਬੱਚਿਆਂ ਦੇ ਪੈਰਾਂ ਵਿੱਚ ਜੋੜੇ ਨਿਕਲ ਚੁੱਕੇ ਨੇ, ਢਿੱਡੋਂ ਭੁੱਖੇ ਨੇ, ਚੋਲੇ ਗਿੱਲੇ ਨੇ। ਇੱਧਰ ਧਰਮ ਜੰਗ ਲੱਗ ਗਈ ਏ। ਬਈ ਮਾਂ ਨੂੰ ਇੱਕ ਸਵਾਲ ਪੁੱਛਦੇ ਨੇ, ਮਾਤਾ ਘਰ ਕਿੱਥੇ ਕੁ ਹੈ, ਕਦੋਂ ਬੇਬੇ ਮਿਲੇਗੀ, ਕਦੋਂ ਵੱਡੇ ਵੀਰ ਮਿਲਣਗੇ? ਜਿਹੜੇ ਸਿੰਘ ਸਾਡੇ ਨਾਲ ਸਾਹ ਵਿਸਰਦੇ ਸੀ ਉਹ ਕਿਤੇ ਨਜ਼ਰ ਹੀ ਨਹੀਂ ਆਉਂਦੇ। ਆਹ ਵੇਖਿਓ ਫਿਰ ਨਿੱਕੇ ਨਿੱਕੇ ਬੱਚਿਆਂ ਨੂੰ ਇੱਕ ਝੂਠਾ ਜਿਹਾ ਦਿਲਾਸਾ ਮਾਂ ਪਿਆਰ ਨਾਲ ਇੰਜ ਦੇ ਰਹੀ।
ਕਹਿੰਦੀ ਸੁਣੋ
ਕਹਿੰਦੀ ਸੁਣੋ
ਖਿਆਲ ਦੂਰੀਆਂ ਚਲੇ।
ਕਹਿੰਦੀ
ਕਹਿੰਦੀ ਪਿਤਾ ਜੀ ਸਦਾ ਸਾਨੂੰ ਦਿੱਤਾ ਕਿਉਂ ਭੁਲਾਏ?
ਪਿਤਾ ਜੀ ਸਦਾ ਸਾਨੂੰ ਦਿੱਤਾ ਕਿਉਂ ਭੁਲਾਏ?
ਵੀਰ ਜਦੋਂ
ਕਰਾਂਗੇ ਜ਼ਰੂਰ, ਮਾਰੇ ਪੁੱਛਦੇ ਦਾਦੀ ਦੀ ਦਰਦ ਜਿੱਤਦੀ ਕੇ ਦੂਰ, ਮਾਰੇ ਪੁੱਛਦੇ।
ਥੋੜੀ ਕਹ ਦੂਰ ਬਾਬੇ ਨੂੰ ਮਿਲਾਂਗੀ ਜ਼ਰੂਰ।
ਥੋੜੀ ਕਹ ਦੂਰ ਬਾਬੇ ਨੂੰ ਮਿਲਾਂਗੇ ਜ਼ਰੂਰ।
ਥੋੜੀ ਕਹ ਦੂਰ ਬਾਬੇ ਨੂੰ ਮਿਲਾਂਗੀ ਜ਼ਰੂਰ।
ਥੋੜੀ ਕਹ ਦੂਰ ਬਾਬੇ ਨੂੰ ਮਿਲਾਂਗੇ ਜ਼ਰੂਰ।
ਕਿਸੇ ਦਾ ਕਸੂਰ ਦਿੱਤੇ ਰੱਬ ਨੇ ਨਖੇੜ, ਦਾਦੀ ਕਹਿੰਦੀ ਬੱਚਿਓ ਪਾਣੇ ਦਾ ਗੇੜ, ਦਾਦੀ ਕਹਿੰਦੀ। ਸਦਕੇ ਮੈਂ ਜਾਵਾਂ ਸ਼ੌਕੀ ਵੀਰਾਂ ਨੂੰ ਮਿਲਾਵਾਂ।
ਸਦਕੇ ਮੈਂ ਜਾਵਾਂ ਸ਼ੌਕੀ ਵੀਰਾਂ ਨੂੰ ਮਿਲਾਵਾਂ।
ਘਰ ਜਾ ਪਹੁੰਚਾਵਾਂ ਲੰਮੇ
ਕਰ ਜੋੜ ਫੇਰ, ਦਾਦੀ ਕਹਿੰਦੀ ਬੱਚਿਓ ਵਰਜਾ ਪਾਣੇ ਦਾ ਗੇੜ, ਦਾਦੀ ਕਹਿੰਦੀ ਬੱਚਿਓ ਵਰਜਾ ਪਾਣੇ ਦਾ ਗੇੜ, ਦਾਦੀ ਕਹਿੰਦੀ।
ਇਸ ਸਮੇਂ ਨੂੰ ਪੇਸ਼ ਕਰਦਾ ਇੱਕ ਜਗ੍ਹਾ ਕਵੀ ਨੇ ਲਿਖਿਆ ਹੈ। ਉਹ ਕਹਿੰਦਾ, ਗੁਰਾਂ ਸਿਰ ਤੋਂ ਭਾਰ ਇਸ ਤਰ੍ਹਾਂ ਲਾਹ ਦਿੱਤਾ, ਬਾਜ ਕਿਸੇ ਪਾਸੇ ਤੇ ਘੋੜੇ ਇਤਿਹਾਸ ਨਾਲ ਸੇਵਾ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਸਾਊਂਡ ਵਾਲੇ ਵੀਰ ਦਾ ਵੀ ਧੰਨਵਾਦ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟ ਕੋਟ ਧੰਨਵਾਦ। ਫਤਿਹ ਦੀ ਸਾਂਝ ਪਾਓ, ਕਿਉਂਕਿ ਘਰਾਂ 'ਚ ਵੀ ਸਮਾਗਮ ਹੁੰਦੇ ਨੇ। ਜੇ ਕਿਸੇ ਮੇਰੇ ਵੀਰ ਨੂੰ ਮੇਰਾ ਫੋਨ ਨੰਬਰ, ਵੈਸੇ ਤਾਂ ਮੇਰਾ ਫੋਨ ਨੰਬਰ ਸੰਤ ਬਾਬਾ ਦੀਦਾਰ ਸਿੰਘ ਜੀ ਹੋਰੀਂ ਹੈ, ਜੇ ਫਿਰ ਵੀ ਕਿਸੇ ਨੂੰ ਲੋੜ ਹੋਵੇ ਮੇਰਾ ਐਡਰੈਸ ਕਾਰਡ ਲਿਆ ਜਾ ਸਕਦਾ ਹੈ। ਭੁੱਲਾਂ ਚੁੱਕਾਂ ਦੀ ਮਾਫੀ, ਫਤਿਹ ਦੀ ਸਾਂਝ ਪਾਓ। ਇੱਕ ਵਾਰੀ ਗੱਜ ਕੇ ਕਹਿ ਦੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।